ਸਾਹਮਣੇ ਤੁਸੀਂ ਮੱਝ ਦੇਖ ਰਹੇ ਜੇ, ਤੋਕੜ ਗੱਬਣ ਮੱਝ ਆ ਦੋਸਤੋ, ਤੇ ਮਗਰ ਕੱਟੀ ਵੀ ਹੈਗੀ ਆ। ਬਾਕੀ ਪੂਰੀ ਡਿਟੇਲ ਆਪਾਂ ਲੈ ਲੈਣੇ। ਅੱਛਾ ਵੀਰ ਸਰਬਜੀਤ ਜੀ, ਕੀ ਡਿਟੇਲ ਹੈ ਇਸ ਮੱਝ ਦੀ?
ਇਹਦੀ ਵੀਰ ਜੀ ਇਹ 6 ਮਹੀਨੇ ਸਤਵਾਂ ਚੱਲ ਰਿਹਾ ਇਹਨੂੰ।
ਹਾਂਜੀ।
ਉਹ 6 ਮਹੀਨੇ ਤੋਂ 5-7 ਦਿਨ ਉੱਤੇ ਹੋ ਗਏ ਆ।
6 ਮਹੀਨੇ ਤੋਂ ਪਲੱਸ ਚੱਲਣ ਦੀ ਗੱਬਣ।
ਹਾਂਜੀ, ਤੇ ਮਗਰ ਕੱਟੀ ਆ।
ਮਗਰ ਕੱਟੀ ਵੀ ਆ ਗਈ ਆ।
ਤੇ ਦੁੱਧ ਇਹਦਾ ਮੰਨ ਕੇ ਚੱਲੇ ਕੋ ਵੀਰ, ਉਤਰਾ ਦੁੱਧ ਤੇ 4 ਲੀਟਰ ਸੀ, ਆਪਾਂ 3 ਲੀਟਰ ਦੀ ਗਾਰੰਟੀ, ਆਪਦੀ ਤਸੱਲੀ ਕਰੇ।
ਠੀਕ ਆ, 3 ਲੀਟਰ ਹੈਗਾ।
ਹਾਂ ਹਾਂ ਹਾਂ, ਬੱਚੇ ਤੇ ਮਿਲਦੀ ਕੱਟੀ ਤੇ।
ਤੇ ਬੱਚੇ ਤੇ ਮਿਲਦੀ ਆ। ਉਹ ਦੋਸਤੋ ਬੱਚੇ ਤੇ ਮਿਲਦੀ ਆ 3 ਲੀਟਰ ਤੇ 6 ਮਹੀਨਿਆਂ ਤੋਂ ਪਲੱਸ ਦਿਨ ਹੋ ਗਿਆ, 5-7 ਦਿਨ ਉੱਪਰ ਹੋ ਗਏ ਆ। ਬਾਕੀ ਅੱਗੇ ਦੂਜੇ ਸੂਬੇ ਕਿ ਤੀਜੇ ਸੂਣੀ ਆ?
ਹੁਣ ਗਾਂ ਤੀਜੇ ਸੂਏ ਚ ਸੂਣ ਰਹੀ ਆ ਜੀ।
ਠੀਕ ਹੈ ਜੀ, ਇਹਨੂੰ ਤੋਰ ਦਿਓ ਵੀਰ, ਇਹਨੂੰ ਤੋਰ ਕੇ ਦਿਖਾ ਦਈਏ।
ਆ 10,000 ਦੀ ਤੇ ਕੱਟੀ ਆ ਜੀ, ਇਹ ਗਿਫਟ ਵੇਖੋ ਨਾਲ 8 ਦਾ ਇਹ ਕੱਟੀ ਚੰਗੀ ਪਲੀ ਦੁੱਧ।
ਲਓ ਜੀ ਦੋਸਤੋ, ਇਹ ਨਾਲ ਗਿਫਟ ਹੀ ਮਿਲ ਜਾਣਾ ਵੀਰਾਂ ਨੂੰ, ਠੀਕ ਆ ਜੀ। ਇਹ ਤੋਕੜ ਗੱਭਣਾ, ਠੀਕ ਆ ਜੀ, ਨਾਲ 3 ਕਿਲੋ ਦੁੱਧ ਵੀ ਹੈਗਾ ਥੱਲੇ, ਤੇ ਅੱਗੇ 6 ਮਹੀਨਿਆਂ ਤੋਂ ਪਲੱਸ ਸਮਾਂ ਵੀ ਹੋ ਗਿਆ ਗੱਭਣ ਦਾ। ਤੇ ਮਗਰ ਕੱਟੀ ਵੇਖੋ ਦੋਸਤੋ, ਨੀਲੀ ਦੇ ਵਿੱਚ ਮਗਰ ਕੱਟੀ ਆ, ਠੀਕ ਆ ਜੀ। ਆ ਵੇਖੋ ਅੱਖਾਂ ਦੇ ਵਿੱਚ ਜਵਾਬ।
ਬਾਕੀ ਤਿੰਨ ਮੱਝਾਂ ਸੰਧੂ ਸਾਹਿਬ ਗਾਂ ਵੀ ਸੂਣ ਵਾਲੀ ਆ, ਕੱਟੀ ਆ ਦੋ ਮਤਲਬ ਤਿੰਨ।
ਹਾਂ ਬਿਲਕੁਲ ਜੀ ਬਿਲਕੁਲ, ਰੇਟ ਪੜਤਾ ਬਿਲਕੁਲ ਜੈਨੂਅਨ ਦੋਸਤੋ।